ਉਹਨਾਂ ਦਾ ਆਕਾ ਉਹਦੇ ਤੇ ਧਾਮੀ ਸਾਹਿਬ ਤੇ ਜਿਹੜੇ ਹੁਕਮ ਲਾਗੂ ਕਰੂਗਾ ਨਾ, ਹੁਣ ਵੇਖਿਓ ਤੁਸੀਂ ਕੀ ਬਣਦਾ, ਇਹ ਕਿਸ ਤਰ੍ਹਾਂ ਨਚਾਉਂਦਾ ਸੁਖਬੀਰ ਇਹਨਾਂ ਨੂੰ।
ਹੂੰ ਹੂੰ ਹੂੰ
ਇਹ ਨੱਚਣਗੇ ਤੇ ਨਚਾਊਗਾ ਵੀ, ਤੇ ਇਹਨਾਂ ਨੂੰ ਇੰਨਾ ਜਲੀਲ ਕਰਕੇ ਕੱਢੂਗਾ ਨਾ ਕਿ ਸਾਰੀ ਜ਼ਿੰਦਗੀ ਇਹ ਲੋਕ ਪੰਥ ਦੇ ਵਿੱਚ ਆਪਣੇ ਪੈਰਾਂ ਤੇ ਖੜ ਕੇ ਤੇ ਸਿਰ ਚੱਕ ਕੇ ਤੁਰ ਨਹੀਂ ਸਕਣਗੇ ਫਿਰ।
ਹੂੰ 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 ਧਾਮੀ ਸਾਹਿਬ ਨੇ ਜਦੋਂ ਅਸਤੀਫਾ ਦਿੱਤਾ ਸੀ, ਉਦੋਂ ਉਹਨਾਂ ਨੇ ਬਿਆਨ ਦਿੱਤਾ ਸੀ ਮੇਰੇ ਤੇ ਦਬਾਅ ਬੜਾ ਜ਼ਿਆਦਾ ਹੈ। ਕੀ ਅੱਜ ਦਬਾਅ ਖਤਮ ਹੋ ਗਿਆ?
ਤੇ ਹੁਣ ਕੀ ਆ,
ਹੂੰ
ਦਬਾਅ ਤੇ ਦਬਾਅ ਹੀ ਆ ਨਾ।
ਹੂੰ
ਅੱਜ ਫਿਰ ਜਾਂ ਦਬਾਅ ਹੇਠ ਆ ਜਾਂ ਲਾਲਚ ਹੇਠ ਆ, ਜਾਂ ਇਹਨਾਂ ਦੇ ਕੋਲੋਂ ਕੋਈ ਬਹੁਤ ਵੱਡੀਆਂ ਫਿਰ ਗਲਤੀਆਂ ਹੋਈਆਂ ਨੇ ਜਿਹੜੇ ਫਿਰ ਡਰ ਜਾਂਦੇ ਨੇ।
ਹੂੰ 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 ਹੂੰ
ਕਿਉਂ ਡਰੇ ਨੇ? ਕਦੀ ਬਹਾਦਰ ਕੌਮਾਂ ਦੇ ਜਿਹੜੇ ਆਗੂ ਹੁੰਦੇ ਆ ਨਾ, ਇਹ ਸਾਡੀ ਸੰਸਥਾ ਬੜਾ ਖੂਨ ਡੋਲ ਕੇ, ਬੜੀਆਂ ਘਾਲਣਾ ਘਾਲ ਕੇ ਤੇ ਇਸ ਸੰਸਥਾ ਨੂੰ ਹੋਂਦ ਵਿੱਚ ਲਿਆਉਣ ਲਈ, ਮਹੰਤਾਂ ਨੂੰ ਕੱਢਣ ਲਈ ਜਿਉਂਦੇ ਸਿੱਖ ਜੰਡਾਂ ਨਾਲ ਬੰਨ ਕੇ ਸਾੜ ਦਿੱਤੇ ਸੀ।
ਹੂੰ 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 ਹੂੰ
ਠੀਕ ਆ, ਤੇ ਉਹਨਾਂ ਸ਼ਹੀਦਾਂ ਦੀ ਚਰਬੀ ਜਿਹੜੀ ਨਾ ਢਲ ਕੇ ਤੇ ਉਸ ਇਹ ਦੀਵਿਆਂ 'ਚ ਪਈ ਆ, ਉਹ ਚਰਬੀ ਤੇਲ ਦਾ ਕੰਮ ਕਰਦੀ ਆ ਕੰਮ ਤੇ ਫਿਰ ਉਹ ਪਵਿੱਤਰ ਲਹੂ ਦੇ ਵਿੱਚੋਂ ਇਹ ਕੌਮ ਨੂੰ ਰੋਸ਼ਨੀ ਮਿਲੀ ਸੀ ਤੇਜਾ ਸਿੰਘ ਸਮੁੰਦਰੀ ਹਾਲ ਚੋਂ।
ਹੂੰ ਜੀ। ਹੂੰ ਬਿਲਕੁਲ ਜੀ।